ਸਤਿ ਸ਼੍ਰੀ ਅਕਾਲ ਦੋਸਤੋ, ਮੁਈ ਨੇ ਹਿੱਲ ਬੈਕਪੈਕਰਸ ਹੋਸਟਲ ਤੋਂ। 6:30 ਦਾ ਸਮਾਂ ਹੋ ਗਿਆ। ਸਮਾਨ ਕੱਢ ਲਿਆ ਆਪਾਂ ਹੋਸਟਲ ਚੋਂ ਤੇ ਧਰਦੇ ਹਾਂ ਸਾਈਕਲ ਤੇ, ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਇਹ ਕੋ ਨਜ਼ਾਰਾ ਸਵੇਰ ਦਾ ਇੱਥੋਂ, ਨਾਈਸ। ਸਮਾਨ ਧਰ ਲਿਆ ਦੋਸਤੋ ਸਾਈਕਲ ਤੇ, ਟਾਈਮ 6:56 ਹੋ ਗਏ। ਹੁਣ ਚਾਬੀ ਫੜਾਉਂਦੇ ਹਾਂ ਆਪਾਂ ਰਿਸੈਪਸ਼ਨ ਤੇ, ਤੇ ਉੱਥੋਂ ਜਿਹੜੀ ਸਿਕਿਉਰਿਟੀ ਭਰਾਈ ਸੀ ਉਹ ਵਾਪਸ ਲੈਂਦੇ ਹਾਂ। ਇਹ ਆਪਾਂ ਗ੍ਰੀਨ ਟੀ ਥੋੜ੍ਹਾ ਰੁਕ ਕੇ ਪੀਂਦੇ ਹਾਂ, ਜਿਹੜੀ ਆਪਾਂ ਨੂੰ ਪਰਸੋਂ ਦਿੱਤੀ ਸੀ ਰਾਤੀ ਬੀਬੀ ਨੇ। ਮਿਲ ਗਿਆ ਸਾਨੂੰ ਆਪਣਾ 2 ਲੱਖ ਰੁਪਈਆ। ਸਵੇਰ ਦੇ 7 ਵਜੇ ਦਾ ਸਮਾਂ ਹੋਇਆ ਤੇ ਇਹ ਮਾਹੌਲ ਆ ਇੱਥੋਂ ਦੀ ਮਾਰਕੀਟ ਦਾ, ਖਾਲੀ ਪਈ ਆ। ਰਾਤੀ ਲੋਕੀ ਦੇਰ ਤੱਕ ਜਾਗਦੇ ਆ, ਫਿਰ ਸਵੇਰੇ ਲੇਟ ਉੱਠਦੇ ਆ। 9 ਜਾਂ 10 ਵਜੇ ਉੱਠ ਕੇ ਉਹੀ 11 ਕੁ ਵਜੇ ਹਲਚਲ ਸ਼ੁਰੂ ਹੁੰਦੀ ਆ। ਦੋਸਤੋ, ਇਹ ਹੈ ਇੱਥੋਂ ਦਾ ਸਾਲਾ ਰੈਸਟੋਰੈਂਟ। Nice name, brother. ਦੋਸਤੋ, ਇਹ ਹੈ ਇੱਥੋਂ ਦਾ ਮੁਈਨੇ ਟਾਊਨ। ਆਪਣੇ ਸ਼ਾਇਦ ਹੋਸਟਲ ਦਾ ਨਾਮ ਵੀ ਮੁਈਨੇ ਸੀ। ਸਾਰਾ ਇਲਾਕਾ ਇਹ ਮੁਈਨੇ ਵੱਜਦਾ, ਪਰ ਜਿਹੜਾ ਟਾਊਨ ਆ ਜਿੱਥੇ ਜ਼ਿਆਦਾ ਵਸੋਂ ਆ, ਉਹ ਅੱਗੇ ਆਪਾਂ ਦੇਖਾਂਗੇ। ਇਸ ਪਾਸੇ ਆ ਗਿਆ ਸਮੁੰਦਰ। Very, very nice. ਦੋਸਤੋ, ਇਹ ਆ ਮੁਈਨੇ ਮੇਨ ਟਾਊਨ ਦਾ ਬੀਚ। ਕਿਸ਼ਤੀਆਂ ਚੈੱਕ ਕਰੋ। ਮੁਈਨੇ ਟਾਊਨ ਤੋਂ ਬਾਹਰ ਨਿਕਲਣ ਵਾਲੇ ਆ ਤੇ ਥੋੜ੍ਹਾ ਜਿਹਾ ਹੋਰ ਚਲਾ ਕੇ ਫਿਰ ਆਪਾਂ ਬਨਮਈ ਖਾਂਦੇ ਆ, ਬਨਮਈ।
Nice car. Oh, what is the brand of this car?
Yeah.
Brand. Which brand is the car?
Brand.
Name, name.
Ah, UAZ.
What?
UAZ.
UAZ.
Liên Xô.
Very old car. Old car?
Russian car.
Russian.
Yeah.
Ah, nice, nice car.
Yeah.
<laughs> Okay. ਦੋਸਤੋ, ਇੱਥੇ ਇਹ ਸੈਂਡ ਡਿਊਨਸ ਨੇ, ਰਸਤੇ ਦੇ ਉੱਤੇ ਹੀ ਆ। ਫੇਮਸ ਅਟਰੈਕਸ਼ਨ ਵੀ ਹੈ ਇੱਥੋਂ ਦੀ। ਉਹ ਦੇਖੋ। ਦੋਸਤੋ, ਇਹ ਹੈ ਇੱਥੋਂ ਦੀ sand dunes.
From Korea.
You from Korea?
Oh.
So you just came here to visit the places?
Oh. <laughs> Family, family trip.
Okay. ਦੋਸਤੋ, ਇਹ ਵੀਰ ਮਿਲਿਆ ਸੀ ਨਾ, ਬਾਈ ਨੇ ਮੇਰੀ ਫੋਟੋ ਖਿੱਚੀ ਹੈ। Thank you. ਬੂਟਾਂ 'ਚ ਰੇਤਾ ਭਰ ਜਾਣਾ, ਕੋਈ ਨਹੀਂ, ਝਾੜ ਲਾਂਗੇ ਖੋਲ੍ਹ ਕੇ। ਸੋ ਇਹ ਕੁਛ ਸੀ ਦੋਸਤੋ ਸੈਂਡ ਡਿਊਨਸ। ਕੋਲੋਂ ਨਿਕਲਦੇ ਸੀ, ਇਸ ਕਰਕੇ ਦੇਖ ਲਿਆ। ਜੇ ਸਪੈਸ਼ਲ ਆਉਣਾ ਪੈਂਦਾ ਫਿਰ ਸ਼ਾਇਦ ਨਾ ਆਉਂਦਾ। ਸਾਈਕਲ ਪਹਿਲਾਂ ਮੈਂ ਇਸ ਪਾਸੇ ਖੜਾਇਆ ਹੋਇਆ ਸੀ, ਇੱਕ ਬੀਬੀ ਨੇ ਹਾਕ ਮਾਰ ਕੇ ਇਸ ਪਾਸੇ ਖੜਵਾ ਲਿਆ। ਜਦੋਂ ਮੈਂ ਹੁਣ ਸਾਈਕਲ ਚੱਕਣ ਗਿਆ, ਕਹਿੰਦੇ ਬਈ ਖਾਣਾ ਪੀਣਾ ਪੈਣਾ ਕੁਛ, ਮਤਲਬ ਪੈਸੇ ਦੇ ਕੇ। ਮੈਂ ਕਿਹਾ ਨਹੀਂ, ਮੁਸ਼ਕਲ ਆ। ਕਹਿੰਦੇ ਆਲਰਾਈਟ, here ਕਮ। ਆ ਵਿੱਚ ਮਹਿੰਦਰਾ ਦੀਆਂ ਖੜੀਆਂ ਲੱਗਦੀਆਂ ਨੇ, ਇੱਕੋ ਆ ਸੌਰੀ, ਇਹ ਵਾਲੀ ਸ਼ਾਇਦ, ਪਤਾ ਨਹੀਂ ਜੀ। ਇਹ ਇੱਥੋਂ ਦਾ ਨਾਮ ਸਕਰੀਨ ਤੇ ਪੜ੍ਹ ਲਿਓ, ਕਿਉਂਕਿ ਜੋ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰੋਗੇ ਤਾਂ ਇਹ ਪ੍ਰੋਨਾਂਸੀਏਸ਼ਨ ਹੋਰ ਨਿਕਲਦੀ ਆ। ਪੜ੍ਹਦੇ ਆਪਾਂ ਕੁਛ ਹੋਰ ਆ, ਹੁੰਦੀ ਕੁਛ ਹੋਰ ਆ, ਇਸ ਕਰਕੇ ਨਾ ਬੋਲਣਾ ਠੀਕ ਆ। ਤੁਸੀਂ ਪੜ੍ਹ ਕੇ ਆਪਣੇ ਹਿਸਾਬ ਨਾਲ ਪ੍ਰੋਨਾਂਸੀਏਸ਼ਨ ਕੱਢ ਲਿਓ। ਮੁਈ ਨੇ ਦਾ ਇਹ ਉੱਤਰ ਵਾਲਾ ਬੀਚ ਬਹੁਤ ਘੈਂਟ ਆ, ਦੇਖੋ ਖਾਲੀ ਪਿਆ ਜਮਾਂ।
ਦੋਸਤੋ, ਬ੍ਰੇਕ ਮਾਰੀ ਸੀ ਇੱਕ ਪੈਟਰੋਲ ਪੰਪ ਤੇ, ਪਾਣੀ ਭਰ ਲਿਆ ਇੱਥੋਂ ਤੇ ਚੱਲਦੇ ਆਂ। ਹਲੇ ਬ੍ਰੇਕਫਾਸਟ ਕੀਤਾ ਨਹੀਂ, ਕਿਤੇ ਰੁਕ ਕੇ ਬਨਮਈ ਵਗੈਰਾ ਖਾਂਦੇ ਆ। ਅੱਜ ਤਰਾਈ ਆਪਾਂ ਨੂੰ ਚੰਗੀ ਮਿਲੀ ਆ, ਜ਼ਿਆਦਾ ਜ਼ੋਰ ਲੱਗਿਆ ਨਹੀਂ, 20 ਕਿਲੋਮੀਟਰ ਦਾ ਸਫ਼ਰ ਹੋ ਗਿਆ। 8:30 ਹੋਇਆ ਸਮਾਂ। Oh, I took the wrong way. It is not so good. बड़ी शांति है दोस्तों इधर। But there are few bandas and बंदे की ज़ात we can see here. ਆ ਪਿੰਡ ਜਮਾ ਖਾਲੀ ਜਿਹਾ ਲੱਗਦਾ। ਮੇਬੀ ਇੱਥੇ ਹੁਣ ਆਫ ਸੀਜ਼ਨ ਆ, ਟੂਰਿਸਟ ਆ ਨਹੀਂ ਰਹੇ। ਟਰੈਕਟਰ ਚੈੱਕ ਕਰੋ। ਕੁਐਕ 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 ਕੁਐਕ। ਇੱਥੇ ਕਾਫੀ ਹੋਟਲ ਖਾਲੀ ਪਏ ਨੇ, ਕੈਂਪਿੰਗ ਕਰਨ ਨੂੰ ਸੋਹਣੀ ਥਾਂ ਹੈ। ਲੋਕੇਸ਼ਨ ਮੈਂ ਪਾ ਦੂੰਗਾ ਇੱਥੇ ਕਿਹੜੀ ਜਗ੍ਹਾ ਹੈ। ਦੋਸਤੋ, ਖੂਬਸੂਰਤ ਤਾਂ ਹੈ ਦੇਸ਼ ਇਹ ਕਾਫੀ, क्या ही बात है। ਅੱਜ ਮੌਸਮ ਵੀ ਠੀਕ ਠਾਕ ਆ। ਹੋ ਚੀ ਮਿਨ ਕੋਲੇ ਮੀਂਹ ਪੈਣ ਦੇ ਆਸਾਰ ਆ। ਮੇਰਾ ਇੱਕ ਫਰੈਂਡ ਮਿਲਿਆ ਸੀ ਹੋਸਟਲ 'ਚ, ਉਹ ਮੋਟਰ ਬਾਈਕ ਲੈ ਕੇ ਸਾਊਥ ਵੱਲ ਨੂੰ ਗਿਆ ਹੋਇਆ, ਉਹਦਾ ਮੈਸੇਜ ਆਇਆ ਸੀ। ਪਰ ਇੱਥੇ ਮੌਸਮ ਠੀਕ ਠਾਕ ਆ, ਦੇਖੋ। ਜੈਸਲਮੇਰ ਵਾਂਗੂ ਇੱਥੇ ਵੀ ਕੰਪੈਰੀਜ਼ਨ ਕਿੱਥੇ ਕਰਿਆ। ਵਿੰਡ ਟਰਬਾਈਨਾਂ ਲੱਗੀਆਂ ਹੋਈਆਂ ਦੋਸਤੋ ਇੱਥੇ ਵੀ। ਇਲਾਕਾ ਦੇਖੋ ਕਿੱਡਾ ਸੋਹਣਾ, ਰੇਗਿਸਤਾਨ ਤੇ ਸਮੁੰਦਰ ਦੇ ਵਿੱਚ ਆ ਗਏ ਹੁਣ ਅਸੀਂ।
ਤੇ ਸਾਈਕਲ ਚੜਾਈਆਂ ਤੇ ਠੀਕ ਠਾਕ ਜਿਹਾ ਜ਼ੋਰ ਲਾਉਂਦੀ ਆ, ਥੋੜਾ ਜਿਹਾ ਔਖਾ ਜਿਵੇਂ ਦੂਜੀ ਸਾਈਕਲਾਂ ਹੁੰਦੀਆਂ ਵੱਡੀਆਂ, ਉਹਨਾਂ 'ਚ ਗੇਅਰ ਸੈੱਟ ਜ਼ਿਆਦਾ ਹੁੰਦੇ ਆ। ਇਹਦਾ 1/6 ਦਾ, ਇੱਕ ਗੇਅਰ ਅੱਗੇ ਤੇ 6 ਪਿੱਛੇ। ਚੰਗੀ ਚੜਾਈ ਸੀ ਦੋਸਤੋ, ਹੁਣ ਉਤਰਾਈ ਆ ਗਈ ਆ ਥੋੜੀ ਦੇਰ ਵਾਸਤੇ। ਉਹ ਸਾਹਮਣੇ ਮੈਨੂੰ ਫੇਰ ਚੜਾਈ ਦਿਖ ਰਹੀ ਆ। ਕੋਈ ਗੱਲ ਨਹੀਂ, अब इतना कुछ देखने के लिए भैया चढ़ाई तो चढ़नी ही पड़ेगी ना। That's very true. ਇਹ ਆ ਗਿਆ ਇੱਥੋਂ ਦਾ ਕਬਰਿਸਤਾਨ, ਕਾਫੀ ਵੱਡਾ, ਇਸ ਪਾਸੇ ਵੀ ਆ, ਉਧਰ ਵੀ ਆ। ਮੈਂ ਇੰਨੀ ਲਾਲ ਮਿੱਟੀ ਕਦੇ ਦੇਖੀ ਨਹੀਂ ਹੈਗੀ ਅੱਜ ਤੱਕ। ਕੀ ਬਾਤ, ਦੇਖੋ ਦੋਸਤੋ, ਪਤਾ ਨਹੀਂ ਕੈਮਰੇ ਚੋਂ ਨਹੀਂ ਆਉਂਦੀ, ਨਹੀਂ ਆਉਂਦੀ, ਪਰ ਬਹੁਤ ਲਾਲ ਆ। ਦੋਸਤੋ ਕਾਫੀ ਦੇਰ ਬਾਅਦ ਇੱਕ ਛੋਟਾ ਜਿਹਾ ਟਾਊਨ ਦਿਖਿਆ ਸੀ। ਇੱਥੇ ਹੁਣ ਆਪਾਂ ਬਨਮੀ ਖਾਂਦੇ ਆ। ਇਹ ਕਈ ਤਰ੍ਹਾਂ ਦੇ ਨੇ। ਮੈਂ ਗੁੱਡੀ ਨੂੰ ਕਿਹਾ ਜੋ ਵਧੀਆ ਲੱਗਦਾ, ਮੈਂ ਕਿਹਾ ਉਹ ਖਿਲਾ ਦੇ। Yo. So you make a banh mi home? You make your own banh mi there?
Yeah.
Okay. Nice. ਦੋਸਤੋ ਇਹ ਆਪਣੇ ਬਨਮੀ ਆਪ ਬਣਾਉਂਦੇ ਆ, ਦੇਖੋ ਉਹ ਪਈ ਆ ਤੇ ਉਹਨਾਂ ਦਾ ਵੱਡਾ ਓਵਨ ਪਿਆ, ਇੱਥੇ ਚੱਕੀ ਵੀ ਲਾਈ ਹੋਈ ਆ, ਉਹ ਦੇਖੋ ਆਟਾ ਪਿਆ। Okay, thank you.
Thank you.
Bye.
Bye.
Take care.
Bye.
Come on.
Very good.
<laughs> ਦੋਸਤੋ ਬਹੁਤ ਅਲੱਗ ਇਲਾਕਾ ਸ਼ੁਰੂ ਹੋ ਗਿਆ। ਜਿੱਦਾਂ ਆਪਾਂ ਪਿੱਛੇ ਜਮਾ ਸਮੁੰਦਰ ਦੇ ਨਾਲ ਨਾਲ ਟਰੈਵਲ ਕਰਦੇ ਸੀ, ਉੱਥੇ ਇਲਾਕਾ ਹੋਰ ਤਰ੍ਹਾਂ ਦਾ ਸੀ, ਪਰ ਆਹ ਦੇਖੋ ਬਹੁਤ ਸੋਹਣਾ ਤੇ ਬਹੁਤ ਸ਼ਾਂਤ ਸਾਊਥ ਨਾਲੋਂ। ਕਿਆ ਹੀ ਬਾਤ ਹੈ। 10 ਮਾਤੇ 10 ਨੰਬਰ। ਜਿਵੇਂ ਰੇਗਿਸਤਾਨ ਦੇ ਵਿੱਚ ਲੇਕ ਹੁੰਦੀ ਐ ਲੱਗਦਾ। ਨਾਈਸ। ਹਾਏ ਮੈਂ ਵਾਰੇ ਸ਼ਾਹ ਦੀ ਹੀਰ ਨਹੀਂ, ਹਾਏ।
ਗੱਡੀ ਦਾ ਸਾਈਜ਼ ਚੈੱਕ ਕਰੋ ਦੋਸਤੋ, ਇਹਨਾਂ ਨੂੰ ਮੌਨਸਟਰ ਟਰੱਕ ਕਹਿੰਦੇ ਆ। ਕਿਆ ਬਾਤ ਆ। ਤੇ ਇਹ ਤੋਂ ਵੱਡੇ ਵੱਡੇ ਵੀ ਟਾਇਰ ਹੁੰਦੇ ਆ ਇਹਨਾਂ ਦੇ, ਤਾਂ ਬਹੁਤ ਛੋਟੇ ਟਾਇਰ ਆ, ਕਾਫੀ ਵੱਡੇ ਵੱਡੇ ਟਾਇਰ ਹੁੰਦੇ ਆ। ਕਮਾਲ ਦੀ ਬਣੀ ਹੋਈ ਆ। ਚਲੋ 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 ਦੋਸਤੋ, चलते हैं इधर से अभी। KDL Bau Trang, you and me, touristic place. ਗਾਂ ਇੱਧਰ ਨੂੰ ਦੇਖ ਰਹੀਆਂ ਨੇ, ਦੇਖੋ। ਦੋਸਤੋ, ਇਸ ਇਲਾਕੇ ਦੇ ਵਿੱਚ ਇੱਥੋਂ ਦੇ ਲੋਕਲ ਲੋਕ ਮੋਟਰਸਾਈਕਲਾਂ ਤੇ ਬਹੁਤ ਘੁੰਮਣ ਆਏ ਹੋਏ ਨੇ, ਸਪੈਸ਼ਲੀ ਇੱਥੋਂ ਦਾ ਯੂਥ। ਬਹੁਤ ਜ਼ਿਆਦਾ ਇੱਥੇ ਲੋਕਲ ਮੋਟਰਸਾਈਕਲ ਆ ਜਾ ਰਹੇ ਨੇ। Okay, bye. Thank you. You too. Enjoy. ਆ ਬਾਈ ਨੇ ਫੋਟੋ ਖਿੱਚੀ ਸੀ ਮੇਰੀ ਪਿੱਛੇ। ਇੱਥੇ ਹੋਰ ਦੁਕਾਨਾਂ ਤਾਂ ਬਹੁਤ ਘੱਟ ਆ, ਪਰ ਨਾਰੀਅਲ ਪਾਣੀ ਦੀ ਦੁਕਾਨਾਂ ਬਹੁਤ ਨੇ ਤੇ ਹਰੇਕ ਦੁਕਾਨ ਦੇ ਵਿੱਚ ਹੈਮਕ ਟੰਗੇ ਹੋਏ ਆ। ਚਿੱਲ ਮਾਰੋ ਤੇ ਕੋਕੋਨਟ ਪੀਓ। ਹਜੇ ਤੱਕ ਕਮਾਲ ਹੋਈ ਪਈ ਆ ਕੁਦਰਤ ਵਾਲੀ। ਵਾਹ ਵੀ ਵਾਹ। Beautiful bike. ਦੋਸਤੋ, ਵੀਰ ਮਿਲਿਆ ਮੈਨੂੰ ਇੱਥੇ ਇੱਕ, ਫੋਟੋ ਲੱਗਿਆ ਸੀ ਖਿੱਚਣ ਆਪਣੀ। ਓਕੇ ਦੋਸਤੋ, ਇਹ ਵੀਰ ਮਿਲਿਆ ਸੀ ਆਪਾਂ ਨੂੰ ਵਾਂਗ, ਤੇ ਬਾਈ ਦੀ ਮੋਟਰਸਾਈਕਲ ਬਹੁਤ ਨਾਈਸ ਆ। It's really good. The motorbike is nice. First class. Okay, bye bye. ਦੋਸਤੋ, ਇਹ ਨਦੀ ਕ੍ਰਾਸ ਕਰ ਰਹੇ ਹਾਂ ਅਸੀਂ, ਸੌਂਗ ਲੂਏ, ਤੇ ਨਦੀਆਂ ਟੋਟਲ ਵੀਅਤਨਾਮ ਦੇ ਵਿੱਚ 2360 ਨੇ, ਵੱਡੀਆਂ ਛੋਟੀਆਂ ਵਿੱਚ ਸਾਰੀਆਂ। ਅਰੇ ਵਾਹ ਦੋਸਤੋ, ਇਹ ਨਦੀ ਬਹੁਤ ਵੱਡੀ ਆ। ਚੌੜੀ ਜਿੰਨਾ ਆਪਣਾ ਸਤਲੁਜ ਚੌੜਾ, ਉਨੀ ਆ।
ਹਾਈਵੇ ਤੇ ਆਵਾਜਾਈ ਬਹੁਤ ਆ ਤੇ ਇੱਕ ਹਵਾ ਸਾਹਮਣੇ ਤੋਂ ਆ ਰਹੀ ਆ ਉੱਤਰ ਤੋਂ, ਇਸ ਕਰਕੇ ਥੋੜ੍ਹੀ ਔਖੀ ਹੋ ਰਹੀ ਆ। 12:30 ਹੋ ਗਏ ਸਮਾਂ ਦੁਪਹਿਰ ਦੇ ਤੇ ਕਿਲੋਮੀਟਰ ਅਸੀਂ ਚਲਾ ਲਿਆ ਸਾਈਕਲ ਪੂਰਾ 63 ਕਿਲੋਮੀਟਰ। ਦੋਸਤੋ, ਕੇਲਿਆਂ ਦੀ ਦਰਜਨ ਕੱਲ੍ਹ ਖਰੀਦੀ ਸੀ ਤੇ ਹੁਣ ਤੱਕ ਚੱਲਦੀ ਆ। ਦੋਸਤੋ, ਪਰਸੋਂ ਪਤਾ ਨਹੀਂ ਚੌਥੇ ਆਪਾਂ ਨੂੰ ਜਿਹੜੇ ਲੇਡੀ ਉਹ ਸਮਾਨ ਦੇ ਗਏ ਸੀ ਖਾਣ ਵਾਲਾ, ਉਹਨਾਂ ਵਿੱਚੋਂ ਆ ਵੀ ਸੀ, ਕਾਫੀ ਪੈਕਟ ਸੀ। ਰਾਤ ਮੈਂ ਇੱਕ ਜਿਹੜਾ ਇੰਡੋਨੇਸ਼ੀਅਨ ਬਾਈ ਮਿਲਿਆ ਸੀ ਉਹਨੂੰ ਵੀ ਦਿੱਤੇ ਦੋ ਤਿੰਨ। ਤੇ ਜਿਵੇਂ ਫਰੂਟ ਬ੍ਰੈਡ ਹੁੰਦੇ ਆਪਣੇ, ਉਵੇਂ ਸਵਾਦ ਆ, ਬਹੁਤ ਜ਼ਿਆਦਾ ਹੀ ਸਵਾਦ ਆ। ਲੰਚ ਹੋ ਗਿਆ ਆਪਣਾ। ਦੋਸਤੋ, ਗਿਫਟ ਮਿਲਿਆ ਇੱਕ ਹੋਰ। ਪਹਿਲਾਂ ਪੈਸੇ ਲੱਭੇ, ਫਿਰ ਹੁਣ ਐਨਕ ਲੱਭੀ ਆ। ਲਾ ਕੇ ਦੇਖਦੇ ਆ, ਨਿਗਾਹ ਵਾਲੀ ਤਾਂ ਨਹੀਂ ਕਿਤੇ। ਚਲੋ ਮੁਬਾਰਕਾਂ ਦੋਸਤੋ, ਦੋ ਐਨਕਾਂ ਹੋ ਗਈਆਂ ਆਪਣੇ ਕੋਲ ਹੁਣ ਇਹ ਸਫ਼ਰ ਦੇ ਲਈ। ਇੱਥੇ ਪੈਟਰੋਲ ਸਟੇਸ਼ਨ ਕਾਫੀ ਵੱਡੇ ਵੱਡੇ ਹੈਗੇ ਨੇ। ਕੈਂਪ ਕੁੰਪ ਕਰਨਾ ਹੋਵੇ ਤਾਂ ਬਹੁਤ ਸੌਖਾ ਇੱਥੇ। ਲਾਗੇ ਛਾਗੇ ਤਾਂ ਖਾਣੇ ਦੀ ਦੁਕਾਨਾਂ ਵੀ ਹੈਗੀਆਂ ਨੇ, ਆਪਣੇ ਵਾਲਾ ਹੀ ਕੰਮ ਆ ਜਮਾਂ। ਰਾਹ ਕਾਫੀ ਚਿਰ ਤੋਂ ਚੜ੍ਹਾਈ ਉਤਰਾਈ ਆ ਰਹੀ ਆ ਤੇ ਲਾਗੇ ਲਾਗੇ ਇੱਦਾਂ ਦਾ ਮਾਹੌਲ ਆ। ਹਰੇ ਭਰੇ ਪਹਾੜ ਨੇ, ਵਿੱਚੋਂ ਨਦੀਆਂ ਵਹਿ ਰਹੀਆਂ ਨੇ ਤੇ ਉੱਤੇ ਆਹ ਵਿੰਡ ਟਰਬਾਈਨਾਂ ਲੱਗੀਆਂ ਹੋਈਆਂ ਨੇ। ਲਾ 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 ਲਾ। ਦੋਸਤੋ, ਜਿਹੜਾ ਆਪਣਾ ਇਹ ਟ੍ਰਿਪ ਦਾ ਬਜਟ ਆ, ਖਾਸ ਕਰ ਵੀਅਤਨਾਮ ਦੇਸ਼ ਦਾ, ਬੜਾ ਘੱਟ ਆ। ਮੇਰੇ ਕੋਲ ਤਕਰੀਬਨ ਜਦੋਂ ਮੈਂ ਉੱਥੋਂ ਨਿਕਲਿਆ ਸੀ ਹੋ ਚੀ ਮਿਨ ਤੋਂ, 4000 ਰੁਪਏ ਸੀ, ਮਤਲਬ ਕਰੰਸੀ ਐਕਸਚੇਂਜ ਕਰਾਈ ਹੋਈ ਸੀ 4000 ਰੁਪਏ ਦੀ, ਤੇ ਉਹਦੇ ਸਹਾਰੇ ਹੀ ਮੈਂ ਲਾਓਸ ਤੱਕ ਪਹੁੰਚਣਾ। ਦੇਖੋ, ਫਾਲਤੂ ਚੀਜ਼ਾਂ ਆਪਾਂ ਖਾ ਨਹੀਂ ਰਹੇ, ਜੋ ਵੀ ਖਾ ਰਹੇ ਹਾਂ ਘੱਟ ਖਾ ਰਹੇ ਹਾਂ, ਪਰ ਹੈਲਦੀ ਖਾ ਰਹੇ ਹਾਂ। ਸੋ ਯਾ, it's alright, ਕਿਉਂਕਿ ਆਪਾਂ ਨੂੰ ਲੰਬਾ ਸਫ਼ਰ ਕਰਨਾ ਤੇ ਬਜਟ ਦੇ ਵਿੱਚ ਰਹਿਣਾ ਪੈਣਾ। ਉੱਥੇ ਹੋ ਚੀ ਮਿਨ ਦੇ ਵਿੱਚ ਖਰਚਾ ਥੋੜ੍ਹਾ ਜ਼ਿਆਦਾ ਹੋ ਗਿਆ ਸੀ।
10-15 ਮਿੰਟ ਆਰਾਮ ਕਰਨ ਲਈ ਬ੍ਰੇਕ ਮਾਰੀ ਹੈ ਪੈਟਰੋਲ ਸਟੇਸ਼ਨ ਤੇ। ਇੱਥੋਂ 20 ਕਿਲੋਮੀਟਰ ਹੋਰ ਚਲਾਵਾਂਗੇ ਤੇ ਇੱਕ ਟਿਕਾਣਾ ਦੇਖਿਆ ਅਸੀਂ, ਜਮਾਂ ਕੋਸਟ ਤੇ ਹੀ ਆ। ਮਤਲਬ ਇਹ ਜਿਹੜਾ ਰੋਡ ਆ, ਇੱਕ ਪੁਆਇੰਟ ਤੇ ਆ ਕੇ ਜਮਾਂ ਕੋਸਟ ਦੇ ਨਾਲ ਮਿਲ ਜਾਣਾ, ਸਮੁੰਦਰ ਦੇ ਨਾਲ। ਉੱਥੇ ਦੇਖਾਂਗੇ, ਕੋਈ ਲੱਭਾਂਗੇ ਕੈਂਪਿੰਗ ਦੀ ਪਲੇਸ। ਨਿਕਲ ਗਏ ਦੋਸਤੋ ਦੁਬਾਰੇ। ਇੱਥੇ ਸਾਈਕਲਿਸਟ ਬਹੁਤ ਨਾਰਥ ਵੱਲੋਂ ਆ ਰਹੇ ਨੇ, ਹਨੋਈ ਵੱਲੋਂ। ਮੈਂ ਪੈਟਰੋਲ ਸਟੇਸ਼ਨ ਤੇ ਬੈਠਾ ਸੀ ਉਦੋਂ ਦੋ ਨਿਕਲੇ ਨੇ। ਪਹਿਲਾਂ ਜਦੋਂ ਦੂਜੇ ਰਸਤੇ ਤੇ ਆ ਰਿਹਾ ਸੀ ਮੈਂ ਪਿੱਛੇ ਕੋਸਟਲ ਰੂਟ ਤੇ, ਉਦੋਂ ਵੀ ਤਿੰਨ ਦਿਖੇ ਸੀ ਮੈਨੂੰ। ਪਰ ਉਹ ਹੁਣ ਇਹ ਰਸਤਾ ਇੱਕ ਨਹੀਂ ਰਿਹਾ, ਦੋ ਹੋ ਗਿਆ, ਫੋਰ ਲੇਨ ਹੋ ਗਿਆ ਰਸਤਾ, ਇਸ ਕਰਕੇ ਉਹ ਪਰਲੇ ਪਾਸੇ ਹੁੰਦੇ ਆ। ਸੋ ਦੂਰੋਂ ਹੀ ਟਾਟਾ ਬਾਏ ਬਾਏ ਹੋ ਜਾਂਦੀ ਆ। ਦੇਖੋ ਦੋਸਤੋ, ਢਾਬੇ ਤੇ ਬੱਸਾਂ ਰੁਕੀਆਂ ਹੋਈਆਂ ਨੇ ਜਿਵੇਂ ਆਪਣੇ ਰੁਕਦੀਆਂ ਨੇ। ਪਰ ਵੱਡਾ ਸਵਾਲ ਇਹ ਆ ਕਿ ਇਹ ਡਰਾਈਵਰਾਂ ਨੂੰ ਫੀਮ ਫੂਮ ਦਿੰਦੇ ਹੋਣਗੇ ਕਿ ਨਹੀਂ? ਕੀ ਡਰਾਈਵਰਾਂ ਦਾ ਖਾਣਾ ਵਿਏਤਨਾਮ ਦੇ ਢਾਬਿਆਂ ਤੇ ਹੈ ਮੁਫਤ? ਵੱਡਾ ਸਵਾਲ। ਜਾਣਨ ਦੇ ਲਈ ਦੇਖਦੇ ਰਹੋ GINDA THALI। ਦੋਸਤੋ, ਇਸ ਸੜਕ ਦਾ ਨਾਮ ਆ QL1A, ਜਿਹੜੀ ਸੜਕ ਤੇ ਅਸੀਂ ਜਾ ਰਹੇ ਹਾਂ। ਹੁਣ ਇੱਥੋਂ ਇੱਕ ਸੜਕ ਨਿਕਲਦੀ ਆ ਗਾਂਹ, ਇੱਕ ਵੱਡਾ ਹਾਈਵੇ ਆ CT01 ਉਧਰ ਨੂੰ। ਆਹ ਦੇਖੋ, ਪੁਲਿਸ ਨੇ ਨਾਕਾ ਲਾਇਆ ਹੋਇਆ, ਬੱਸਾਂ ਦੀ ਚੈਕਿੰਗ ਹੋ ਰਹੀ ਹੈ। ਆਹ ਦੇਖੋ ਦੋਸਤੋ, ਰਾਤ ਰੁਕਣ ਲਈ ਇੱਥੇ ਟਿਕਾਣਾ ਦੇਖ ਕੇ ਆਇਆ ਸੀ ਮੈਂ। ਜਗ੍ਹਾ ਤਾਂ ਵਧੀਆ, ਪਰ ਮੇਰੇ ਕੋਲੇ ਪਾਣੀ ਪੂਣੀ ਘੱਟ ਆ, ਮੈਂ ਭਰਿਆ ਨਹੀਂ ਇੱਥੋਂ। ਫਿਰ ਹੁਣ ਗਾਂਹ ਇੱਕ ਹੋਰ ਪੈਟਰੋਲ ਪੰਪ ਦੇਖਿਆ। ਪਹਿਲਾਂ ਪਿੱਛੇ ਪੁੱਛਿਆ ਸੀ, ਉਹਨਾਂ ਨੇ ਮਨਾ ਕਰਤਾ, ਪਰ ਆਹ ਜਗ੍ਹਾ ਸੋਹਣੀ ਸੀ ਤੇ ਪਾਣੀ ਬਗੈਰ ਕੰਮ ਔਖਾ। ਤੇ ਹੁਣ 6 ਕਿਲੋਮੀਟਰ ਗਾਂਹ ਹੈਗਾ ਇੱਕ ਪੈਟਰੋਲ ਸਟੇਸ਼ਨ, ਉੱਥੇ ਕਰਦੇ ਆ ਪਤਾ, ਨਹੀਂ ਤਾਂ ਦੇਖ ਲਾਂਗੇ ਕਿਤੇ ਵੀ, ਕੋਈ ਚੱਕਰ ਨਹੀਂ। ਸਮਾਂ 4 ਵੱਜ ਗਿਆ ਇੰਡੀਆ ਦੇ, 3:38, ਨਹੀਂ ਨਹੀਂ, 2:38। ਦੋਸਤੋ, ਅੱਜ ਦਾ ਟਿਕਾਣਾ ਆਪਣਾ ਇਸ ਜਗ੍ਹਾ ਤੇ, ਇੱਥੇ ਟੈਂਟ ਲਾ ਲਾਂਗੇ ਅਸੀਂ। ਵੈਸੇ ਤਾਂ ਜਗ੍ਹਾ ਉੱਧਰ ਵੀ ਹੈਗੀ, ਪਰ ਥੋੜ੍ਹਾ ਜਿਹਾ ਗੰਦ ਜਿਹਾ ਪਿਆ ਹੋਇਆ ਉੱਧਰ, ਥੋੜ੍ਹਾ ਨਹੀਂ ਬਹੁਤਾ ਪਿਆ ਹੋਇਆ। ਸੋ ਇੱਥੇ ਲਾਵਾਂਗੇ ਟੈਂਟ ਤੇ ਇਹ ਜਿਹੜੀ ਫੈਮਿਲੀ ਤੋਂ ਆਪਾਂ ਪਰਮਿਸ਼ਨ ਲਈ ਹੈ, ਇੱਥੇ ਰਹਿੰਦੀ ਆ। ਆਹ ਘਰ ਆ ਉਹਨਾਂ ਦਾ। So yeah, that's it for today, sir. ਦੋਸਤੋ, ਉਹ ਮਾਤਾ ਜੀ ਆ ਤੇ ਆ ਉਹਨਾਂ ਦਾ ਮੁੰਡਾ। ਇੱਕ ਤਾਂ ਇਹਨਾਂ ਨੇ ਮੈਨੂੰ ਆਹ ਗ੍ਰੀਨ ਟੀ ਲੈ ਕੇ ਦਿੱਤੀ ਆ ਤੇ ਕੁਰਸੀ ਲੈ ਕੇ ਦਿੱਤੀ ਬੈਠਣ ਨੂੰ, ਕਹਿੰਦੇ ਬਹਿ ਜਾ ਉਰੇ ਆਰਾਮ ਨਾਲ।
ਦੋਸਤੋ, ਅੱਜ ਆਪਾਂ ਸਫ਼ਰ ਸ਼ੁਰੂ ਕਰਿਆ ਸੀ ਮੁਈਨੇ ਤੋਂ ਤੇ ਫਿਲਹਾਲ ਆਪਾਂ ਹੈਗੇ ਆ ਵੀਐਮ ਟਾਮ ਦੇ ਵਿੱਚ। 101 ਕਿਲੋਮੀਟਰ ਦੀ ਵਾਟ ਕੱਢੀ ਆ ਸਾਰੀ ਤੇ ਟਾਈਮ ਹੋ ਗਿਆ ਤੇ ਟਾਈਮ 4:48 ਹੋ ਗਏ। 4:30 ਅਸੀਂ ਪਹੁੰਚ ਗਏ ਸੀ ਇੱਥੇ। ਇਹ ਇੱਥੋਂ ਦਾ ਨਜ਼ਾਰਾ। ਉਹ ਬਾਈ ਲੱਗਿਆ ਹੋਇਆ ਮੱਛੀ ਫੜਨ, ਦੇਖੋ ਤਸਲੇ ਦੇ ਵਿੱਚ। ਦੋਸਤੋ, ਇਹ ਮਾਤਾ ਜੀ ਕੋਲ ਅਸੀਂ ਰੁਕੇ ਹੋਏ ਆ ਤੇ ਇਹਨਾਂ ਨੇ ਮੇਰਾ ਸਾਈਕਲ ਅੰਦਰ ਲਵਾ ਲਿਆ ਸੀ ਤੇ ਮੈਨੂੰ ਹੁਣ ਖਾਣ ਨੂੰ ਇੱਕ ਤਾਂ ਇਹ ਉਹ ਕੀ ਕਹਿੰਦੇ ਨੇ, ਅੰਗੂਰ ਦਿੱਤੇ ਨੇ।
Nho, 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 nho Việt Nam.
Grapes, okay. ਨਿਓ।
Nho Việt Nam.
Okay, ਆ ਅੰਗੂਰ।
Ừ, Ăn ngon.
ਅੰਗੂਰ। ਅੰਗੂਰ। ਤੇ ਮੈਨੂੰ ਦੱਸਦੇ ਸੀ ਆਪਣੀ ਉਮਰ ਬਾਰੇ, ਕਹਿੰਦੇ 63 ਸਾਲ ਮੇਰੀ ਉਮਰ ਆ ਵੀ, 8 ਮੇਰੇ ਜਵਾਕ ਨੇ। ਠੀਕ ਆ। ਮੈਂ ਕਿਹਾ ਵੀ ਅਸੀਂ ਤਾਂ ਦੋ ਭਾਈ ਭੈਣ। ਮੈਂ ਹੱਸਣ ਲੱਗ ਗਏ। ਦੋਸਤੋ, ਇਹ ਅੰਗੂਰ ਆ ਤੇ ਇਹਨਾਂ 'ਚ ਬੀਜ ਬਹੁਤ ਨੇ। ਆ ਦੇਖੋ ਇਦਾਂ ਦੇ। ਸਾਈਕਲ ਥੋੜਾ ਜਿਹਾ ਅੱਗੇ ਕਰਕੇ ਲਾ ਲਿਆ ਤੇ ਆ ਹੈਮਕ ਉਹ ਤੋਂ ਚੱਕ ਕੇ ਇੱਥੇ ਕਰ ਲਿਆ। ਇਹ ਥੋੜਾ ਵਧੀਆ ਵਾਲਾ ਏ, ਮਜ਼ਬੂਤ ਹੈਮਕ ਆ। ਬਿੱਲੀ ਜਾਂਦੀ, ਇੱਕ ਹੋਰ ਬਿੱਲੀ ਜਾਂਦੀ। ਅੱਛਾ, ਤੇ ਮਾਤਾ ਜੀ ਇੱਕ ਹੋਰ ਗ੍ਰੀਨ ਟੀ ਦੇ ਗਏ ਨੇ। Very nice, lot of green tea today. ਪਹਿਲਾਂ ਚੱਲਿਆ ਸੀ ਉੱਥੇ ਅੱਗੇ ਇੱਕ ਮੈਂ ਟਿਕਾਣਾ ਦੇਖਿਆ ਸੀ, ਮੈਂ ਕਿਹਾ ਛੱਡ ਯਾਰ, ਇੱਥੇ ਰੁਕਦੇ ਆ। ਦੋਸਤੋ, ਉਹ ਕਿਸ਼ਤੀ ਗੇੜੇ ਮਾਰਦੇ ਫਿਰਦੀ ਆ। ਮੇਰੇ ਹਿਸਾਬ ਨਾਲ ਇਹ ਪੁਲਿਸ ਦੀ ਕਿਸ਼ਤੀ ਆ। ਮੇਬੀ ਮਛੁਆਰੇ ਨਾ ਵੜੇ ਹੋਣ ਇਸ ਟਾਈਮ ਪਾਣੀ ਦੇ ਵਿੱਚ, ਉਹ ਦੇਖਦੇ ਫਿਰਦੇ ਆ। ਕੈਮਰੇ ਦੇ ਵਿੱਚ ਚੰਗਾ ਚਾਨਣ ਆਈ ਜਾਂਦਾ, ਊਂ ਨਾ ਹਨੇਰਾ ਹੋਇਆ ਪਿਆ। ਵਾਹ ਬਈ ਵਾਹ, ਆਈਫੋਨ ਵਾਲਿਓ, nice. Yo bro, yo bro, hey, yo bro. ਦੋਸਤੋ, ਮਾਤਾ ਹੋਰੀਂ ਨੇ ਪਹਿਲਾਂ ਸਾਨੂੰ ਚਾਹ ਪਿਲਾਈ, ਪਹਿਲਾਂ ਚਾਹ ਪਿਲਾਈ, ਫਿਰ ਅੰਗੂਰ, ਫਿਰ ਚਾਹ ਪਿਲਾਈ ਤੇ ਹੁਣ ਆਹ ਨੂਡਲਾਂ ਨਾਲ ਆਹ ਮਿਰਚ ਆ, ਆਹ ਸ਼ਾਇਦ ਖਟਿਆਈ ਹੋਣੀ ਕਿਸੇ ਕਿਸਮ ਦੀ। ਤੇ ਇਹ ਡੰਡੀਆਂ ਨਾਲ ਮੈਂ ਹਾਲੇ ਤੱਕ ਟਰਾਈ ਨਹੀਂ ਕੀਤਾ ਕਿਵੇਂ ਖਾਈਦਾ, ਪਰ ਫਿਰ ਵੀ ਦੇਖਾਂਗੇ।
ਸਲੀਪਿੰਗ ਬੈਗ ਖੋਲ੍ਹਿਆ ਹੈਮਕ ਦੇ ਉੱਤੇ, ਆਹ ਖੜਾ ਸਾਈਕਲ, ਲੌਕ ਲਾਤਾ ਇਹਨੂੰ ਇਹਦੇ ਫਰੇਮ ਦੇ ਨਾਲ ਹੀ, ਤੇ ਸਮਾਨ ਜਿਹੜਾ ਜ਼ਰੂਰੀ ਸੀ ਆਪਣਾ ਉਹ ਸਲੀਪਿੰਗ ਬੈਗ ਦੇ ਵਿੱਚ ਧਰ ਲਿਆ ਆਪਾਂ। ਪਾਸਪੋਰਟ ਤੇ ਕਰੰਸੀ ਵਗੈਰਾ ਉਹ ਜ਼ਰੂਰੀ ਆ, ਬਾਕੀ ਕੋਈ ਜਾਂਦਾ ਚਲੇ ਜਾਵੇ ਕੋਈ ਚੱਕਰ ਨਹੀਂ। ਸੋ ਠੀਕ ਹੈ ਦੋਸਤੋ, ਤੁਹਾਨੂੰ ਕੱਲ੍ਹ ਨੂੰ ਮਿਲਦੇ ਹਾਂ ਇੱਕ ਹੋਰ ਨਵੇਂ ਸ਼ਾਨਦਾਰ ਸਫ਼ਰ ਦੇ ਨਾਲ। ਧੰਨਵਾਦ ਵੀਡੀਓ ਦੇਖਣ ਦੇ ਲਈ। ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਲਿਖ ਦਿਆ ਕਰੋ, ਜਦੋਂ ਟਾਈਮ ਲੱਗਦਾ ਆਪਾਂ ਪੜ੍ਹੀ ਦੀ ਵੀ ਹੈਗੀ ਆ ਤੇ ਗੌਰ ਵੀ ਕਰੀਦਾ ਗੱਲਾਂ 'ਤੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।